ਕਮਿਸ਼ਨ ਦੇ ਚੇਅਰਪਰਸਨ ਜਿਹੜੇ ਨੇ ਉਹ ਵੀ ਪਹੁੰਚੇ, ਗੱਲਬਾਤ ਕਰ। ਮੈਮ, ਕੀ ਹਾਲਾਤ ਨੇ ਅੰਦਰ ਤੁਸੀਂ ਹੋ ਕੇ ਆਏ?
ਦੇਖੋ, ਇੱਕ ਮਿੰਟ, ਇੱਕ ਮਿੰਟ।
ਥੋੜਾ ਇਨਸਾਨੀਅਤ ਦੇਖੋ ਮੈਮ, ਬਾਹਰ
ਦੇਖੋ, ਮੈਂ ਇੱਕ ਮਿੰਟ, ਇੱਕ ਮਿੰਟ। ਦੇਖੋ, ਮੈਂ ਇਹਨਾਂ ਦੇ ਭੈਣ ਨੂੰ ਮਿਲੀ ਆ, ਫਾਦਰ ਨੂੰ ਮਿਲੀ ਆ, ਭਰਾ ਨੂੰ ਮਿਲੀ ਆ, ਠੀਕ ਹੈ। ਉਹ ਉਹਨਾਂ ਨੇ ਕਿਹਾ ਕਿ ਇਹ ਲੜਕਾ 6-7 ਮਹੀਨੇ ਪਹਿਲਾਂ ਵੀ ਇਹਨੇ ਇਸ ਤਰੀਕੇ ਦੇ ਨਾਲ ਲੜਕੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਇੱਕ ਫੇਜ਼ ਦੇ ਅੰਦਰ ਉਹਦੀ ਰਿਪੋਰਟ ਵੀ ਲਿਖਾਈ ਸੀ ਤੇ ਉੱਥੇ ਉਹਨਾਂ ਨੂੰ ਉਹਦੀ ਕਾਰਵਾਈ ਵੀ ਹੋਈ ਸੀ, ਉਹਨੂੰ ਕਾਫੀ ਸਮਝਾਇਆ ਵੀ ਗਿਆ। ਫਿਰ ਪਿੰਡ ਦੀ ਜਿਹੜਾ ਇਹ ਮੁੰਡਾ ਹੈਗਾ, ਉੱਥੋਂ ਦੇ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਵੀ ਇਹਦੇ ਨਾਲ ਕਾਉਂਸਲਿੰਗ ਕੀਤੀ ਸੀ ਤੇ ਇਹਦੇ ਮਾਂ-ਬਾਪ ਨਾਲ ਗੱਲਬਾਤ ਕਰਕੇ ਇੱਕ ਇਹਨਾਂ ਨੇ ਰਾਜ਼ੀਨਾਮਾ ਕੀਤਾ ਸੀ ਕਿ ਕਦੇ ਵੀ ਇਹ ਮੁੰਡਾ ਇਸ ਕੁੜੀ ਦੇ ਲਾਗੇ ਨਹੀਂ ਜਾਏਗਾ, ਗੱਲਬਾਤ ਨਹੀਂ ਕਰੇਗਾ। ਇਹ ਗੱਲ ਨੂੰ 7-8 ਮਹੀਨੇ ਹੋ ਚੁੱਕੇ ਨੇ ਤੇ ਉਹ ਕਹਿੰਦੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ, ਕੁੜੀ ਦੇ ਨਾਲ ਕੋਈ ਗੱਲਬਾਤ ਨਹੀਂ ਸੀ। ਉਹਨੇ ਆਪਣੇ ਫੋਨ ਦਾ ਸਿਮ ਵੀ ਬਦਲੀ ਕਰ ਲਿਆ ਸੀ, ਜਿਹੜਾ ਨੰਬਰ ਉਸ ਮੁੰਡੇ ਨੂੰ ਪਤਾ ਸੀ। ਇਹਨੂੰ ਹੁਣ ਪਤਾ ਨਹੀਂ ਫੇਰ ਕੀ ਦੁਬਾਰਾ ਤੋਂ ਸਣਕ ਚੜੀ ਆ ਤੇ ਉਹ ਵੇਟ ਕਰਦਾ ਰਿਹਾ। ਉਹਨੂੰ ਪਤਾ ਸੀ ਵੀ ਕਿਹੜੇ ਬੱਸ 'ਚੋਂ ਆਉਂਦੀ ਆ ਤੇ ਜਾਂਦੀ ਆ, ਤੇ ਅੱਜ ਉੱਥੇ ਵੇਟ ਕਰਦਾ ਰਿਹਾ ਤੇ ਜਦੋਂ ਉਹ ਲੜਕੀ ਉਤਰੀ ਆ ਆਪਣੇ ਜਾਣ ਦੇ ਲਈ, ਬੈਂਕ ਜਾਣ ਦੇ ਲਈ, ਔਰ ਉਹ ਬਸ ਉਹਨੇ ਉੱਥੇ ਉਹ ਜਿਹੜਾ ਇਨਸੀਡੈਂਟ ਕਰਨਾ ਸੀ ਕਰਤਾ। ਤੇ ਘਰਦਿਆਂ ਦੀ ਡਿਮਾਂਡ ਇਸ ਟਾਈਮ ਇਹੀ ਹੈ ਕਿ ਇਹ ਲੜਕਾ ਕਿਸੇ ਵੀ ਹਾਲਤ 'ਚ ਛੱਡਿਆ ਨਹੀਂ ਜਾਣਾ ਚਾਹੀਦਾ। ਔਰ ਉਹ ਕਹਿੰਦੇ ਕਿ ਸਾਨੂੰ ਵੀ ਜਿੱਦਾਂ ਸਾਡੀ ਕੁੜੀ ਨੂੰ ਮਾਰਿਆ, ਸਾਨੂੰ ਵੀ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ, ਠੀਕ ਹੈ ਨਾ। ਔਰ ਹੁਣ ਜਿਹੜੇ ਹੈਗੇ ਨੇ ਬਾਕੀ ਕਾਰਵਾਈ ਚੱਲ ਰਹੀ ਹੈ, ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਪੋਸਟਮਾਰਟਮ ਹੋ ਜਾਣ ਦਿਓ, ਉਸ ਤੋਂ ਬਾਅਦ ਜਿਹੜਾ ਆ ਇਹ ਅੱਗੇ ਪਤਾ ਕਰਨਗੇ ਵੀ ਅੱਗੇ ਕਿੱਦਾਂ ਚੱਲੇਗਾ।
ਪਰਿਵਾਰ ਦੀ ਜ਼ਿੰਮੇਵਾਰੀ ਵੀ ਬਲਜਿੰਦਰ ਕੌਰ ਦੇ ਉੱਤੇ ਸੀਗੀ ਸਾਰੀ?
ਨਹੀਂ, ਉਹਨਾਂ ਦਾ ਭਰਾ ਹੈਗਾ ਆ, ਇੱਕ ਭਰਾ ਬਾਹਰ ਹੈਗਾ ਆ, ਇੱਕ ਭਰਾ ਇਹਨਾਂ ਦੇ ਇੱਥੇ ਹੋਰ ਵੀ ਹੈਗਾ ਆ, ਐਦਾਂ ਗੱਲ ਨਹੀਂ ਹੈ। ਮਗਰ ਹਾਂ, ਉਹ ਕੁੜੀ ਕੰਮ ਕਰਦੀ ਸੀ, ਆਪਣਾ ਵਧੀਆ ਜੀਵਨ ਬਤੀਤ ਕਰਦੀ ਸੀ, ਘਰ 'ਚ ਮਦਦ ਕਰਦੀ ਸੀ, ਜਿਵੇਂ ਆਮ ਕੁੜੀਆਂ ਅੱਜ ਕੱਲ੍ਹ ਕੰਮ ਕਰਦੀਆਂ ਨੇ, ਬਾਹਰ ਜਾਂਦੀਆਂ ਨੇ ਨੌਕਰੀ ਕਰਨ ਦੇ ਲਈ। ਪਰ ਮੇਰਾ ਮਤਲਬ ਇਹ ਕਿ ਸਮਾਜ ਸਾਡਾ ਇੰਨਾ ਅਨਸੇਫ ਹੋ ਗਿਆ ਹੈ ਬੱਚਿਆਂ ਦੇ ਲਈ ਕਿ ਤੁਸੀਂ ਇਹ ਹੀ ਨਹੀਂ ਪਤਾ ਲੱਗਦਾ ਵੀ ਕੌਣ ਕੀ ਕਿੱਥੇ ਹੋ ਜਾਣਾ ਹੈ। ਜਦੋਂ ਲੜਕੀ ਦਾ ਕੋਈ ਗੱਲਬਾਤ ਹੈ ਹੀ ਨਹੀਂ ਸੀ, ਇਹ ਸਾਰਾ ਇੱਕ ਤਰਫਾ ਸੀਗਾ। ਉਹਦੇ ਪਿੰਡ ਦੀ ਪੰਚਾਇਤ ਨੇ ਲਿਖ ਕੇ ਦਿੱਤਾ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹ ਮੁੰਡਾ ਕਦੇ ਕੰਟੈਕਟ ਨਹੀਂ ਕਰੇਗਾ, ਲੇਕਿਨ ਫਿਰ ਵੀ ਇਹ ਇਨਸੀਡੈਂਟ ਹੋਇਆ। ਹਾਂਜੀ, ਕਾਰਵਾਈ ਹੋਈ ਸੀ, ਉਸ ਮੁੰਡੇ ਨੂੰ ਫੜਿਆ ਵੀ ਸੀਗਾ, 2 ਦਿਨ ਰੱਖਿਆ ਵੀ ਹੈ ਪੁਲਿਸ ਨੇ, ਪੂਰੀ ਕਾਰਵਾਈ ਹੋਈ ਹੈ। ਫਿਰ ਪੇਪਰ ਵੀ ਲਿਖਿਆ ਗਿਆ ਕਿ ਅੱਗੇ ਤੋਂ ਇਹ ਮੁੰਡਾ ਐਸਾ ਕੰਮ ਨਹੀਂ ਕਰੇਗਾ ਕੋਈ ਵੀ। ਪਿੰਡ ਦੀ ਪੰਚਾਇਤ ਨੇ ਵੀ ਸਾਰਾ ਪੇਪਰ ਬਣਾਏ ਸੀਗੇ।
mohali ਹਾਈਟੈਕ ਸਿਟੀ ਹੈਗਾ ਆ, ਲੜਕੀਆਂ ਰਾਤ ਨੂੰ ਵੀ ਕੰਮ ਕਰਦੀਆਂ ਇੱਥੇ ਦੀ ਵਾਰਦਾਤ ਨੂੰ ਕਿੱਦਾਂ ਦੇਖਦੇ ਆ?
ਦੇਖੋ, ਆਪਾਂ ਹੁਣ ਇਸ ਚੀਜ਼ ਨੂੰ ਨਾ ਪੋਲੀਟੀਸਾਈਜ਼ ਨਾ ਕਰੀਏ। ਗੱਲ ਇਹ ਹੈਗੀ ਆ ਕਿ ਇੱਥੇ ਇਨਸੀਡੈਂਟ ਹੋਇਆ ਆ, ਪੁਲਿਸ ਨੇ ਕਾਰਵਾਈ ਕਰ ਲਈ ਹੈ, ਸਾਰਾ ਮੁੰਡਾ ਫੜਿਆ ਗਿਆ ਹੈ। ਪੋਸਟਮਾਰਟਮ ਹੋਣ ਤੋਂ ਬਾਅਦ, ਇਹਨਾਂ ਦੇ ਮਾਂ-ਬਾਪ ਦੀ ਸਾਰੀ ਸਟੇਟਮੈਂਟ ਲਿਖਣ ਤੋਂ ਬਾਅਦ ਉਹ ਮੁੰਡੇ ਨੂੰ ਬਖਸ਼ਿਆ ਨਹੀਂ ਜਾਏਗਾ, ਉਹ ਤੇ ਕਾਰਵਾਈ ਹੋਏਗੀ, ਸਜ਼ਾ ਹੋਏਗੀ।
ਤੁਸੀਂ ਮੰਨਦੇ ਹੋ ਸਮਾਜ ਅਨਸੇਫ ਹੋਇਆ ਹੈ?
ਦੇਖੋ, ਅਨਸੇਫ ਸਮਾਜ ਹੋਇਆ ਸਾਡੀ ਆਪਣੀ ਜ਼ਿੰਮੇਵਾਰੀਆਂ ਕਰਕੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਇਸ ਚੀਜ਼ ਨੂੰ ਬਿਲਕੁਲ ਵੀ, ਅਸੀਂ ਨਹੀਂ ਸਮਝਦੇ ਕਿ ਦੇਖੋ ਇਹ ਜਿਹੜਾ ਸਾਡਾ ਇੰਨਾ ਸੰਵੇਦਨਾ ਖਤਮ ਹੋ ਚੁੱਕੀ ਹੈ ਕਿ ਅਸੀਂ ਇੱਕ ਬੱਚਾ ਜਿਹੜਾ ਕਿ ਨਹੀਂ ਤੁਹਾਨੂੰ ਆਉਣਾ ਚਾਹੁੰਦਾ, ਨਹੀਂ ਉਹ ਕੁੜੀ ਗੱਲ ਕਰਨਾ ਚਾਹੁੰਦੀ ਤੁਹਾਡੇ ਨਾਲ, ਤੇ ਤੁਸੀਂ ਫੇਰ ਵੀ ਜ਼ਬਰਦਸਤੀ ਕਰਕੇ ਉਸ ਕੁੜੀ ਨੂੰ ਮਾਰਨ ਤੇ ਤੁਰ ਗਏ ਹੋ। ਇਹ ਮਾਨਸਿਕ ਸੰਤੁਲਨ ਜਿਹੜਾ ਨਾ ਅੱਜ ਕੱਲ੍ਹ ਸਮਾਜ ਦੇ ਅੰਦਰ।
ਪਹਿਲਾਂ ਜਦ ਕਾਰਵਾਈ ਹੋਈ ਸੀ, ਮਤਲਬ ਉਹ ਡਰ ਨਹੀਂ ਸੀਗਾ ਉਹ ਕਾਰਵਾਈ ਦਾ?
ਤੇ ਉਸ ਤੋਂ ਬਾਅਦ ਦੁਬਾਰਾ ਇਹ ਸਭ ਕੀਤਾ ਗਿਆ ਫਿਰ?
ਡਰ ਹੀ ਨਹੀਂ ਰਿਹਾ ਨਾ, ਡਰ ਹੀ ਨਹੀਂ ਹੋਇਆ ਹੋਣਾ ਉਸ ਮੁੰਡੇ ਨੂੰ। ਇੰਨਾ ਸਿਰ ਫੁਰਿਆ ਕੋਈ ਮੁੰਡਾ, ਉਹ ਸਿਰ ਇੰਨਾ ਸਿਰ ਫੁਰਿਆ ਹੋਇਆ ਮੁੰਡਾ ਕਿ ਵੀ ਇਹ ਇੱਕ ਵਾਰੀ ਕਾਰਵਾਈ ਹੋ ਚੁੱਕਿਆ, ਫੜ ਚੁੱਕਿਆ, ਪੰਚਾਇਤ ਲਿਖਾ ਚੁੱਕਿਆ, ਘਰਦਿਆਂ ਨੇ ਪਰਚਾ ਲਿਖਾ ਕੇ ਦਿੱਤਾ ਆ, ਹੋਰ ਇਸ ਤੋਂ ਜ਼ਿਆਦਾ ਕੀ ਕਰਦੇ? ਕੁੜੀ ਗੱਲ ਨਹੀਂ ਕਰਦੀ, ਕੁਛ ਨਹੀਂ।
40 ਲੋਕ ਪੂਰੀ ਘਟਨਾ ਨੂੰ ਦੇਖਦੇ ਆ, ਕੋਈ ਨਹੀਂ ਪਕੜਦਾ, ਇੱਕ ਮੁੰਡਾ ਨਿਕਲਦਾ, ਪਕੜਦੇ ਆ ਲੋਕੀ, ਫਿਰ ਇਕੱਠੇ ਹੁੰਦੇ ਆ, ਫਿਰ ਪਕੜਦੇ।
ਉਹ ਲੜਕਾ ਐਸਾ ਹੈ ਜੀ, ਸਿਰਫਰਾ ਹੈਗਾ, ਉਹਨੂੰ ਫੜਨ ਦੀ ਜਦੋਂ ਕੋਸ਼ਿਸ਼ ਕੀਤੀ ਹੈ, ਉਹਨੇ ਤਲਵਾਰਾਂ ਉਹਨਾਂ ਤੇ ਵੀ ਚਲਾਈਆਂ। ਪੁਲਿਸ ਚੌਕੀ ਦੇ ਅੰਦਰ ਜਾ ਕੇ ਜਦ ਪੁਲਿਸ ਨੇ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਇੱਕ ਮੁਲਾਜ਼ਮ ਜਮਾ ਇੱਥੇ ਐਡਮਿਟ ਵੀ ਹੈਗਾ, ਉਹਨਾਂ ਨੇ ਉਹਨੇ ਪੁਲਿਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਸੀਂ ਸੋਚੋ ਉਹਦੀ ਮਾਨਸਿਕ ਸਥਿਤੀ ਕਿਹੋ ਜਿਹੀ ਹੋਏਗੀ ਇਸ ਟਾਈਮ ਦੇ ਉੱਤੇ।
ਸੋ ਮੈਮ, ਹੁਣ ਕਿਸ ਤਰੀਕੇ ਨਾਲ ਅਗਲੇਰੀ ਕਾਰਵਾਈ ਲੱਗਦਾ, ਮਾਮਲੇ ਨੂੰ ਇਨਸਾਫ ਦਵਾਇਆ ਜਾਵੇਗਾ ਜਾਂ ਇਸੇ ਤਰੀਕੇ ਨਾਲ ਪਹਿਲੇ ਤਰ੍ਹਾਂ ਰਾਜੀਨਾਮਾ ਹੋ ਕੇ ਛੱਡਿਆ ਜਾਵੇਗਾ?
ਰਾਜੀਨਾਮਾ ਹੋ ਸਕਦਾ? ਇਹ murdercase ਹੈ, ਤੁਸੀਂ ਸੋਚ ਸਕਦੇ ਹੋ ਇਹ 'ਚ ਰਾਜੀਨਾਮਾ ਹੋ ਸਕਦਾ?
ਕਿਉਂਕਿ ਮਹਿਲਾ ਕਮਿਸ਼ਨ ਦੀ ਕੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ ਹੋਰ ਅਵੇਅਰ ਕਰਨਾ?
ਮੇਰੀ ਜ਼ਿੰਮੇਵਾਰੀ ਇਹ ਹੈਗੀ ਇਸ ਟਾਈਮ 'ਤੇ ਕਿ ਜਿਹੜੇ ਇਹਨਾਂ ਦੀ ਸਟੇਟਮੈਂਟ ਪੇਰੈਂਟਸ ਦੀ ਲਿਖੀ ਗਈ ਹੈ, ਇਹਦੀ ਪੋਸਟਮਾਰਟਮ ਰਿਪੋਰਟ ਹੈਗੀ ਹੈ, ਸਾਰਾ ਕੁਝ, ਉਹਦੀ ਜਿਹੜੀ ਆ ਪੂਰੀ ਮੇਰੇ ਕੋਲ ਇਨਫੋਰਮੇਸ਼ਨ ਮੈਂ ਇੱਕ ਇੱਕ ਮਿੰਟ ਦੀ ਲੈਂਦੀ ਰਹਾਂਗੀ ਵੀ ਕੀ ਕਾਰਵਾਈ ਹੋਈ ਹੈ, ਕੀ ਕਾਰਵਾਈ ਨਹੀਂ ਹੋਈ। ਮੈਂ ਆਪਣਾ ਟੈਲੀਫੋਨ ਨੰਬਰ ਵੀ ਇਹਨਾਂ ਨੂੰ ਮਾਂ ਬਾਪ ਨੂੰ ਸ਼ੇਅਰ ਕਰਕੇ ਆਈ ਹੈਗੀ ਹਾਂ।
ਇਹ ਮੁੰਡਾ ਹੈ ਜਿਹਨੇ ਨਾਲ ਪੁਲਿਸ ਦੇ ਜਾ ਕੇ ਮਦਦ ਕੀਤੀ ਸੀ, ਉਹਨੂੰ ਫੜਵਾਇਆ ਸੀ।
ਅੱਗੇ ਆਓ, ਇਹਨੂੰ ਕੋਈ ਅੱਗੇ ਆ ਜਾ ਵੀ।
ਇਹ ਮੁੰਡਾ, ਇਹ ਵਾਲਾ, ਇਹ ਮੁੰਡਾ ਸੀਗਾ।
ਸਭ ਤੋਂ ਪਹਿਲਾਂ ਗਿਆ ਇਹਨੇ।
ਜਦ 40 ਲੋਕ ਉੱਥੇ ਖੜੇ ਸੀ, ਕੋਈ ਵੀ ਮਦਦ ਨਹੀਂ ਕਰ ਰਿਹਾ ਸੀ, ਅੱਗੇ ਜਾ ਕੇ ਮਦਦ ਕਰਕੇ ਆਇਆ ਸੀ।
ਇਹੋ ਜਿਹੇ ਹੀ ਬੱਚਿਆਂ ਦੀ ਸਾਨੂੰ ਨਾ ਸਮਾਜ 'ਚ ਲੋੜ ਹੈਗੀ ਆ ਕਿ ਜਿਹੜੇ ਕਿ ਆਪਣਾ ਵੀ, ਜਿਹੜੇ ਆਪਣੀ ਵੀ ਜ਼ਿੰਮੇਵਾਰੀ ਸਮਝਦੇ ਨੇ। ਇਹਨੇ ਵੀ ਦੇਖਿਆ ਹੋਣਾ ਕਿ ਇਹਦੇ ਘਰ ਵੀ ਭੈਣ ਹੈ, ਉਹ ਵੀ ਜੇ ਇਹੋ ਜਿਹੀ ਸਿਚੁਏਸ਼ਨ 'ਚ ਹੁੰਦੀ ਤੇ ਉਹ ਕੀ ਕਰਦਾ ਉਸ ਟਾਈਮ ਤੇ। ਸ਼ਾਬਾਸ਼ ਹੈ, ਮੈਂ ਕਹਿੰਦੀ ਹਾਂ ਬਾਕੀਆਂ ਦੇ ਲਈ, ਸਭ ਦੇ ਲਈ ਇਨਸਪੀਰੇਸ਼ਨ ਹੈਗੀ ਆ, ਸਬਕ ਸਿੱਖਣਾ ਚਾਹੀਦਾ।
ਲਵਾਓ ਤਾਂ ਕਿ ਹੋਰ ਨੌਜਵਾਨ ਵੀ ਇੱਦਾਂ ਦੇ ਧਿਆਨ।
ਹਾਂਜੀ। ਬਾਕੀ ਜਿਹੜੀਆਂ ਮੈਂ ਉਹਨਾਂ ਦੇ ਨਾਲ ਸਾਰੀ ਆਪਣੇ ਨੰਬਰ ਵੀ ਛੱਡ ਕੇ ਆਈ ਹਾਂ, ਆਫਿਸ ਦੇ ਬੁਲਾਏ ਘਰ ਦੇ ਨੰਬਰ ਵੀ ਛੱਡ ਕੇ ਆਈ ਹਾਂ ਕਿ ਕਿਸੇ ਵੀ ਟਾਈਮ ਤੇ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਇਹ ਥੋੜ੍ਹੀ ਬਹੁਤ ਜੋ ਉਹਨਾਂ ਨੂੰ ਜ਼ਰੂਰਤ ਹੈ, ਮੈਂ ਉਹਨਾਂ ਦੀ ਪੂਰੀ ਮਦਦ ਕਰਾਂਗੀ। ਮਹਿਲਾ ਕਮਿਸ਼ਨ, thank you.
ਮਹਿਲਾ ਰਾਜ ਕਮਿਸ਼ਨ ਦੇ ਜਿਹੜੇ ਚੇਅਰਮੈਨ ਸੀ, ਕਿਉਂਕਿ ਜਿਸ ਤਰੀਕੇ ਨਾਲ ਗੱਲ ਕਰੀਏ ਤਾਂ ਇਸ ਸਮੇਂ ਬੜਾ ਅਹਿਮ ਭੂਮਿਕਾ ਰਹਿੰਦੀ ਹੈ ਮਹਿਲਾ ਰਾਜ ਕਮਿਸ਼ਨ ਦੀ। ਸੋ ਚੇਅਰਪਰਸਨ ਜਿਹੜੇ ਨੇ ਉਹ ਪਹੁੰਚੇ ਨੇ, ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹੁਣ ਕਿਵੇਂ ਕਿੰਨੀ ਕੁ ਭੂਮਿਕਾ ਰਹਿੰਦੀ ਹੈ, ਕਿਉਂਕਿ ਆਮ ਤੌਰ ਦੇ ਉੱਪਰ ਜੋ ਹਾਲਾਤ ਬਣੇ ਨੇ, ਜਿਹੜੀ ਘਟਨਾ ਵਾਪਰੀ ਹੈ, ਤਾਂ ਪਹਿਲੇ ਤੋਂ ਹੀ ਪੂਰਾ ਸਮਾਜ ਜਿਹੜਾ ਉਹ ਪੂਰੇ ਸਹਿਮ ਦੇ ਮਾਹੌਲ ਦੇ ਵਿੱਚ, ਤਾਂ ਹੁਣ ਕਿਸ ਤਰੀਕੇ ਦੇ ਨਾਲ ਇਹ ਸਾਰਾ ਵਰਤਾਰਾ ਵਾਪਰਦਾ ਹੈ, ਪੁਲਿਸ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਆਪਣੀ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਨੌਜਵਾਨ ਜਿਹੜਾ ਸੀਗਾ ਉਸ ਨੂੰ ਕਾਬੂ ਕਰ ਲਿਆ ਗਿਆ। ਤਾਂ ਇੱਕ ਪਾਸੇ ਚੰਡੀਗੜ੍ਹ mohali ਜਿਹੜਾ ਬੜੇ ਹਾਈਟੈਕ ਸਿਟੀ ਮੰਨੀ ਜਾਂਦੀ ਹੈ, ਕਿਉਂਕਿ ਲਗਭਗ punjab, ਹਰਿਆਣਾ, ਹਿਮਾਚਲ ਦੇ ਜਿਹੜੇ ਬਾਰਡਰ ਲੱਗਦੇ ਨੇ, ਤਾਂ ਲਗਭਗ ਸਾਰੇ ਸੂਬਿਆਂ ਤੋਂ ਲੋਕ ਇੱਥੇ ਕੰਮ ਕਰਨ ਦੇ ਲਈ, ਨੌਕਰੀ ਕਰਨ ਦੇ ਲਈ ਪਹੁੰਚਦੇ ਨੇ। ਤਾਂ ਖਾਸ ਤੌਰ ਦੇ ਉੱਪਰ ਕੁੜੀਆਂ ਜਿਹੜੀਆਂ ਰਾਤ ਵੀ ਨੌਕਰੀ ਕਰਦੀਆਂ ਨੇ, ਤਾਂ ਕਿਤੇ ਨਾ ਕਿਤੇ ਡਰ ਦਾ ਮੈਂ, ਕਿਉਂਕਿ ਜਦੋਂ ਲੋਕਾਂ ਦੀ ਗੱਲ ਲੈ ਲਈਏ ਤਾਂ ਇਸ ਦੇ ਵਿੱਚ ਆਮ ਤੌਰ ਦੇ ਉੱਪਰ ਲੋਕ ਜਿਹੜੇ ਨੇ ਉਹ ਆਪਣੇ ਲੜਕਿਆਂ ਨੂੰ ਬਾਹਰ ਭੇਜਦੇ ਨੇ ਕੰਮ ਕਰਨ ਦੇ ਲਈ, ਫਿਰ ਚਾਹੇ ਉਹ punjab ਹੋਵੇ ਜਾਂ ਫਿਰ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਦੇ ਨੇ। ਤਾਂ ਇਸ ਦੇ ਨਾਲ ਜੇਕਰ ਗੱਲ ਕਰੀਏ ਤਾਂ ਹੁਣ ਜੇਕਰ punjab ਦੇ ਵਿੱਚ ਵੀ ਮਾਹੌਲ ਇਸੇ ਤਰੀਕੇ ਦਾ ਰਹਿਣਾ ਤਾਂ ਫਿਰ ਲੋਕਾਂ ਦੇ ਵਿੱਚ ਵੀ ਚਰਚਾਵਾਂ ਲਗਾਤਾਰ ਰਹਿੰਦੀਆਂ ਨੇ ਕਿ ਸ਼ਰੇਆਮ ਇਸੇ ਤਰੀਕੇ ਨਾਲ ਵੱਢ ਟੁੱਕ ਕਰ ਜਾਣੀ, ਸ਼ਰੇਆਮ ਇਸੇ ਤਰੀਕੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਕੀ ਨੂੰ ਜਿਹੜਾ ਵੱਢ ਦੇਣਾ, ਤਾਂ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਹਸਪਤਾਲ ਦੇ ਵਿੱਚ। ਲਗਭਗ ਪਹਿਲਾਂ ਤੋਂ ਵੀ ਇਹ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ ਨੇ, ਫਿਰ ਚਾਹੇ ਉਹ ਗੈਂਗਸਟਰਵਾਦ ਦੀ ਹੋ ਜੇ ਜਾਂ ਫਿਰ ਸ਼ਰੇਆਮ ਜਿਹੜਾ ਪਿਛਲੇ ਦਿਨੀ CP 67 ਮਾਲ ਦੇ ਬਾਹਰ ਜਿਹੜੀਆਂ ਗੋਲੀਆਂ ਚੱਲਦੀਆਂ ਨੇ, ਤਾਂ ਉਸ ਤੋਂ ਬਾਅਦ ਵੀ ਪੁਲਿਸ ਜਿਹੜੀ ਆ ਉਹ ਲਗਾਤਾਰ ਆਪਣੇ ਤੌਰ ਦੇ ਉੱਪਰ ਵੀ ਚੈਕਿੰਗ ਕਰਦੀ ਆਉਂਦੀ ਨਹੀਂ ਹੈ, ਤਾਂ ਨਾਕਾਬੰਦੀ ਕਰਕੇ ਉਹਨਾਂ ਦੋਸ਼ੀਆਂ ਨੂੰ ਫੜਦੀ ਹੈ। ਤਾਂ ਗੱਲਬਾਤ ਜਿਹੜੀ ਹੈਗੀ ਆ ਮਹਿਲਾ ਰਾਜ ਕਮਿਸ਼ਨ ਦੇ ਚੇਅਰਪਰਸਨ Raj Lali Gill ਨੇ, ਉਹ ਇਸ ਵਕਤ mohali ਦੇ 6 ਫੇਸ ਹਸਪਤਾਲ ਵਿਖੇ ਪਹੁੰਚੇ, ਸਿਵਲ ਹਸਪਤਾਲ ਵਿਖੇ, ਔਰ ਪਰਿਵਾਰਕ ਦੇ ਨਾਲ ਵੀ ਗੱਲਬਾਤ ਉਹਨਾਂ ਨੇ ਕੀਤੀ ਹੈ। ਤਾਂ ਪਰਿਵਾਰ ਨੂੰ ਕੀ ਭਰੋਸਾ ਦਿੱਤਾ ਗਿਆ ਇਸ ਬਾਰੇ, ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਭਰੋਸੇ ਦੇ ਵਿੱਚ ਲਿਆ ਗਿਆ ਔਰ punjab ਸਰਕਾਰ ਵੱਲੋਂ ਕਿਸ ਤਰੀਕੇ ਦੀ ਮਦਦ ਕੀਤੀ ਜਾਣੀ ਹੈ ਪਰਿਵਾਰ ਦੀ, ਔਰ ਹੁਣ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਵੀ ਕਰਾਂਗੇ। ਸੋ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਸੀਨੀਅਰ ਅਧਿਕਾਰੀ ਮੈਮ, ਕਿਵੇਂ ਦੇਖਦੇ ਹੋ, ਕਿਉਂਕਿ ਅੱਜ ਜੋ ਮਾਹੌਲ ਹੋਇਆ, mohali ਹਾਈਟੈਕ ਸਿਟੀ ਹੈ, ਕਿੰਨਾ ਕੁ ਸੇਫ ਔਰ ਅਨਸੇਫ ਮੰਨਦੇ ਹੋ ਇਸ ਘਟਨਾ ਨੂੰ?
ਨਹੀਂ, ਦੇਖੋ, mohali ਸਿਟੀ ਦੀ ਗੱਲ ਨਹੀਂ ਹੈ, ਠੀਕ ਹੈ। ਜਿਹੜੀ ਇਨਸੀਡੈਂਟ ਹੈ, ਇਹ ਪਰਸਨਲ ਇਨਸੀਡੈਂਟ, ਇਹਨਾਂ ਦੇ ਕੁਝ ਰਿਲੇਸ਼ਨ ਸੀ। ਇਹ ਲੜਕੀ ਜਿਹੜੀ ਹੈ, ਇਹ ਨਹੀਂ ਚਾਹੁੰਦੀ ਸੀ, ਉਹ ਲੜਕਾ ਜ਼ਬਰਦਸਤੀ ਕਰ ਰਿਹਾ ਸੀ। ਕੁਝ ਮਹੀਨੇ ਪਹਿਲਾਂ ਵੀ ਉਹ ਕਿੱਦਾਂ ਦੀ ਇਨਸੀਡੈਂਟ ਹੋਇਆ ਆ ਤੇ ਉਹਨੇ ਇੱਕ ਫੇਜ਼ ਦੇ ਅੰਦਰ ਰਿਪੋਰਟ ਵੀ ਕੀਤੀ ਹੈ, ਪੁਲਿਸ ਨੇ ਵਾਰਨ ਵੀ ਕੀਤਾ ਹੈ, ਪਿੰਡ ਦੀ ਪੰਚਾਇਤ ਨੇ ਵੀ ਇਹਨੂੰ ਵਾਰਨ ਕੀਤਾ ਹੈ, ਰਾਜ਼ੀਨਾਮਾ ਵੀ ਹੋਇਆ ਸਾਰਿਆਂ ਦਾ ਤੇ ਇਹਨੇ ਕਿਹਾ ਮੈਂ ਅੱਗੇ ਤੋਂ ਕਦੇ ਨਹੀਂ ਕਰਾਂਗਾ, ਲੇਕਿਨ ਫਿਰ ਉਹੀ ਇਨਸੀਡੈਂਟ ਫਿਰ ਦੁਬਾਰਾ ਕੀਤਾ। ਅੱਜ ਉਹ ਵਿਚਾਰੀ ਦੀ ਮੌਤ ਤੱਕ ਹੋਈ।
ਅਜਿਹੀਆਂ ਘਟਨਾਵਾਂ ਲਗਾਤਾਰ ਆਉਂਦੀਆਂ ਕਿ ਕਈ ਵਾਰ ਕੁੜੀ ਨੂੰ ਪਰੇਸ਼ਾਨ ਕੀਤਾ ਜਾਂਦਾ, ਜ਼ਬਰਦਸਤੀ ਕੀਤੀ ਜਾਂਦੀ ਹੈ। ਤਾਂ ਮਹਿਲਾ ਰਾਜ ਕਮਿਸ਼ਨ ਚੇਅਰਪਰਸਨ ਹੋਣ ਦੇ ਨਾਤੇ ਤੁਸੀਂ, ਤੁਹਾਡੀ ਕੀ ਭੂਮਿਕਾ, ਕਿਵੇਂ ਲੋਕਾਂ ਨੂੰ ਅਵੇਅਰ ਕਰੋਗੇ, ਕੁੜੀਆਂ ਨੂੰ ਅਵੇਅਰ ਕਰੋ ਖਾਸ ਤੌਰ ਤੇ?
ਇਹ ਨਾ ਜਿਹੜੇ ਅਵੇਅਰਨੈਸ ਪ੍ਰੋਗਰਾਮਸ ਅਸੀਂ ਜ਼ਰੂਰ ਚਲਾਉਣੇ ਨੇ, ਜਿਹਦੇ ਅੰਦਰ ਕਿ ਜਿਹੜੇ ਯੰਗ ਮਾਈਂਡਸ ਨੇ, ਥੋੜੀ ਸੰਵੇਦਨਾ ਹੋਣੀ ਚਾਹੀਦੀ ਹੈ, ਥੋੜਾ ਸਮਾਜ ਦੇ ਅੰਦਰ ਵੀ ਸਹਿਨਸ਼ੀਲਤਾ ਵੀ ਹੋਣੀ ਚਾਹੀਦੀ ਹੈ, ਠੀਕ ਹੈ। ਇਹਦੇ ਲਈ ਅਸੀਂ ਚਲਾਵਾਂਗੇ, ਤੁਹਾਨੂੰ ਦੱਸਦੇ ਰਵਾਂਗੇ ਟਾਈਮ ਟੂ ਟਾਈਮ ਇਸ ਦੇ ਬਾਰੇ।
ਧੰਨਵਾਦ। ਤਾਂ ਇਸ ਵਕਤ ਵੀ ਜਿਹੜੇ ਮਹਿਲਾ ਰਾਜ ਕਮਿਸ਼ਨ ਚੇਅਰਪਰਸਨ ਜਿਹੜੇ ਨੇ ਉਹ mohali ਦੇ 6 ਹਸਪਤਾਲ ਵਿਖੇ ਪਹੁੰਚੇ। ਸਿੱਧੇ ਤੌਰ ਦੇ ਉੱਪਰ ਲੋਕਾਂ ਨੂੰ ਕਿੰਨਾ ਕੁ ਅਵੇਅਰ ਕੀਤਾ ਜਾਣਾ, ਅਵੇਅਰਨੈਸ ਕੈਂਪ ਚਲਾਉਣੇ ਜਾਂ ਫਿਰ ਕੀ ਭੂਮਿਕਾ ਰਹਿਣੀ ਹੈ, ਉਸ ਬਾਰੇ ਖਾਸ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।